ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ ਉਸ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ ਵਿਦਿਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ ਤੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ ਮੇਰੇ ਨਾਲ ਸਾਡੇ ਸੀਨੀਅਰ ਸਾਥੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ ਫੜਕੀ ਲੈ ਕੇ ਆਏ ਡਾਕਟਰ ਸੁਖਿੰਦਰ ਸੁਖੀ ਜੀ ਐਮ ਐਲ اے ਵਿਧਾਨ ਸਭਾ ਬੰਗਾ ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕਿਸ਼ਨ ਜੀ ਚੋਣਾਂ ਲੜੇ ਸੀ ਨਵਾਂ ਸ਼ਹਿਰ ਤੋਂ ਅਸੀਂ ਇਹਨਾਂ ਦੇ ਨਾਲ ਕੰਪੇਨ ਕੀਤੀ ਸੀ ਮੇਰੇ ਨਾਲ ਸਾਥੀ ਬੌਜਨ ਸਮਾਜ ਪਾਰਟੀ ਦੇ ਇਹ ਵੀ ਸਾਬਕਾ ਪ੍ਰਧਾਨ ਰਹੇ ਆ ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗਰਾਲ ਸੈਲਾ ਜੀ ਜਿਨ੍ਹਾਂ ਨੇ ਦੋ ਵਾਰੀ ਚੋਣਾਂ ਲੜਿਆ ਗੜਸ਼ੰਕਰ ਔਰ ਚੱਬੇਵਾਲ ਤੋਂ 12 ਚ 20 17 ਚੋਂ ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗੱਲ ਚ ਹਾਰ ਪਾਇਆ ਸੀ ਨਮਾ ਸਨਮਾਨ ਮੈਨੂੰ ਦਿੱਤਾ ਸੀ ਉਦੋਂ ਨੇ ਮੇਰੇ ਨਾਲ ਹੀ ਅਸਤੀਫਾ ਦੇ ਗਏ ਸੀ ਕਹਿੰਦੇ ਵੀ ਮੈਂ ਵੀ ਅਸਤੀਫਾ ਦਿੱਤਾ ਵੀ ਇਹ ਫੈਸਲਾ ਡਾਕਟਰ ਡਾਕਟਰ ਜਸਪ੍ਰੀਤ ਜੀ ਜਿਨ੍ਹਾਂ ਦਾ ਆਪਣਾ ਬੀਜੇ ਹਸਪਤਾਲ ਹੈ ਔਰ ਪਾਇਲ ਦੇ ਵਿੱਚ ਪਾਇਲ ਵਿਧਾਨ ਸਭਾ ਤੋਂ 2022 ਦਾ ਜਿਹੜਾ ਸਾਡੇ ਹਿੱਸੇ 20 ਸੀਟਾਂ ਆਈਆਂ ਸੀ ਇਹਨਾਂ ਨੇ ਪਾਇਲ ਸਾਡੇ ਬਸਪਾ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੋਂ ਚੋਣਾਂ ਲੜਿਆ ਸੀ ਔਰ ਸਾਡੇ ਸਾਥੀ ਮਾਜੋਗ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਜੀ ਜਿਹੜੇ ਐਸਸੀ ਬੈਂਕ ਦੇ ਪੰਜਾਬ ਦੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ ਔਰ ਸਾਡੇ ਬੜਾ ਚੌਰ ਤੋਂ ਵਧਾਈਕਾ ਐਮਐਲਏ ਬੀਬੀ ਸੰਤੋਸ਼ ਕਟਾਰੀਆ ਜੀ ਔਰ ਇਹਨਾਂ ਦੇ ਹਸਬੰਦ ਸ਼ੋਕਟਾਰੀਆ ਜੀ ਆਏ ਇਹਨਾਂ ਦਾ ਵੀ ਮੈਂ ਸ਼ੁਕਰੀਆ ਦਾ ਕਰਦਾ ਔਰ ਸਾਡੇ ਬਹੁਤ ਸੀਨੀਅਰ ਸਾਥੀ ਸਭ ਕਾਂਸ਼ੀਰਾਮ ਦੇ ਬੇਲੇ ਤੋਂ ਪਾਰਟੀ ਚ ਲੱਗੇ ਹੋਏ ਸੀ ਜਿੱਦਾਂ ਡਾਕਟਰ ਜਸਪ੍ਰੀਤ ਜੀ ਮੇਰੇ ਨਾਲ ਆਏ ਇਦਾਂ ਹੀ ਕਿਸੇ ਜਮਾਨੇ ਚ ਇਹ ਵੀ ਡਾਕਟਰ ਸੁਖੀ ਜੀ ਦੇ ਨਾਲ ਚੱਲੇ ਗਏ ਸੀ ਸਾਥੀ ਸੋਨ ਲਾਲ ਢੰਡਾ ਜੀ ਤਾਂ ਮੈਂ ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਦਾ ਹਾਂ ਔਰ ਅੱਜ ਮੈਂ ਨਵਾਂ ਸਾਲ ਸੀ ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ ਵੀ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ ਮੈਂ ਉੱਤੇ ਚੁੱਪ ਸੀ ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ ਗੜੀ ਸਾਹਿਬ ਬੋਲੋ ਮੈਂ ਕਹਿੰਦਾ ਸੀ ਨਹੀਂ 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਹੈ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ ਕਿ ਉਹ ਸੁਧਾਰਦੇ ਆ ਕੋਈ ਪੁਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਬਕਾ ਅੰਸ਼ੀਨਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ ਉਹ ਚਾਹੇ ਸਾਬਕਾ ਐਮ.ਐਲ.ਏ ਸ਼ੰਗਾਰाराम ਸੂੰਗੜਾ ਸੀ ਚਾਹੇ ਸਾਬਕਾ ਐਮ.ਐਲ.ਏ ਸਤਨਾਮ ਕੈਂਤ ਸੀ ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਪ੍ਰਜਨ ਲਖਾ ਜੀ ਸੀ ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ ਰਾਜਨੀਤਿਕ ਕਤਲ ਦਾ ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਹਾ ਕਿ ਮੈਨੂੰ ਕੋਈ ਆਉਂਦਾ ਹੈ ਕਵਰ 'ਚੋਂ ਕੱਟਣ ਜਾਂ ਇਸ ਕਵਰ 'ਚ ਮੈਨੂੰ ਸਿੱਟ ਦਿੱਤਾ ਆ ਜਿਸ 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 ਕਾਸ਼ੀਰਮ ਸਾਹਿਬ ਦੇ ਬਾਬਾ ਸਾਹਿਬ ਅਮੇੜਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਹਨਾਂ ਗਰੀਬ ਸਿੱਖਰ ਕੋ ਦੂ ਪਾਸੇ ਉਸ ਗਰੀਬਾਂ ਦੀ ਲੜਾਈ ਜਿਹੜੀ ਸਾਹਿਬ ਕਾਂਸ਼ੀਰਾਮ ਜੀ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਮੰਜਲੇ ਮਕਸੂਰ ਤੇ ਪਜਾਣ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ ਔਰ 25 ਸਾਲ ਹੀ ਨਹੀਂ ਲਾਏ ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨਿਆਂ ਦੀ त्याਗੀ ਬਿਦਰਜਾਇਨ ਵਿਦਆਊਟ ਪੈਨਸ਼ਨ ਔਰ 237 ਜੀ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ ਕਿਉਂਕਿ ਮੇਰੀ 2001 ਦੀ 올ਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂ ਖਾਤੇ ਪੈਣ ਜਾ ਰਹੀ ਆ ਜਿਹੜੀ ਲੜਾਈ ਜਿਹੜਾ ਸੁਪਨਾ ਬਾਬਾ ਸਾਹਿਬ ਮੇੜਕਰ ਔਰ ਸਭ ਕਾਂਸੀ ਰਾਮ ਜੀ ਨੇ ਲਿਆ ਉਹ ਸਾਰਾ ਹੀ ਸੁਪਨਾ ਮਲਿਆ ਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ ਤਾਂ ਮੈਂ ਇੱਕੋ ਹੀ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਾਹਿਬ ਮੇੜਕਰ ਔਰ ਸਭ ਕਾਂਸੀ ਰਾਮ ਔਰ ਦਸ਼ਮੇਸ਼ ਪੇਤਾ ਦੀ ਉਹ ਲੜਾਈ ਕਿ ਇਹਨ ਗਰੀਬ ਸਿੱਖਰ ਕੋ ਦੂ ਪਾਸ਼ਾ ਹੀ ਲੈ ਕੇ ਜਾਣੀ ਆ ਮੈਂ ਉਹ ਕਿੱਦਾਂ ਲੈ ਕੇ ਜਾਵਾਂ ਮੈਂ ਰਸਤਾ ਲੱਭਦਾ ਸੀ ਰਸਤਾ ਸੋਚਦਾ ਸੀ ਤੇ ਸਾਨੂੰ ਜਿਹੜਾ ਆਸ਼ੀਰਵਾਦ ਅ ਸਾਨੂੰ ਜਿਹੜਾ ਰਸਤਾ ਆ ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਕੀ ਐਮਐਲਏ ਨਵਾਂ ਐਮਐਲਏ ਬੰਗਾ ਵਿਧਾਨ ਸਭਾ ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਦਕਰ ਲੈ ਕੇ ਜਾ ਸਕਦਾ ਆ ਤਾਂ ਆਮ ਆਦਮੀ ਪਾਰਟੀ ਆ ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ 222 ਦੀ ਹੋਈ ਸਾਨੂੰ ਗੱਟ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਹਜਾਈ ਔਰ ਪੰਜਾਬ ਦੇ 50000 ਸਰਕਾਰੀ ਦਫ਼ਤਰਾਂ ਚ ਅੰਬੇਡਕਰ ਸਾਹਿਬ ਦੀ ਫੋਟੋ ਸ਼ੀਦਿਆਜਮ ਸਰਦਾਰ ਭਗਤ ਸਿੰਘ ਦੇ ਨਾਲ ਨਾਲ ਲਗਾਈ ਔਰ ਮੈਨੂੰ ਡਾਕਟਰ ਸੁਖਵਿੰਦਰ ਕੁਵਾ ਸੁਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਨਾਂ ਦਾ ਮਿਲਣ ਦਾ ਮੌਕਾ ਮਿਲਿਆ ਮਾਨਜੋਗ ਸ਼੍ਰੀ ਸੰਦੀਪ ਪਾਠਕ ਜੀ ਮੈਂਬਰ ਰਾਜ ਸਭਾ ਔਰ ਮਾਨਜੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ ਚੋਂ ਸੋਹਣੀ ਜੇ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਦੀ ਮੇਰਾ ਤਾਂ ਹਾਲ ਉਹ ਸੀ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ ਇਹ ਮੈਂ ਪਸੰਦ ਕਰਨਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਚੋਂ ਨਿਕਣਾ ਔਰ ਬਾਬਾ ਸਭ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤਾਂ ਲੋਕਾਂ ਨੇ ਕਹਿਣਾ ਸੀ ਫਕੀਰ ਹੈ ਤਰਸਦਾ ਪਾਤਰ ਹੈ ਮੈਂ ਗੱਲ ਲੋਕਾਂ ਚ ਲੈ ਕੇ ਜਾਣੀ ਚਾਹੁੰਨਾ ਮੈਂ ਪੰਜਾਬ ਦੇ ਦਲਤ ਸਮਾਜ ਦੀ ਲੜਾਈ ਗਰੀਬ ਸਮਾਜ ਦੀ ਲੜਾਈ ਲੋਕਾਂ ਚ ਲੈ ਕੇ ਜਾਣੀ ਚਾਹਨਾ ਤੇ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਮੈਂ ਸਾਬਕਾ ਕਾਂਸੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਇਹ ਸਾਬਕਾ ਕਾਂਸੀ ਰਾਮ ਜੀ ਆ ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ ਇਹਨਾਂ ਨੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ ਇਹ ਲੜਾਈ ਲੜੀ ਮੈਂ ਜ ਤੁਹਾਡੇ ਦਫਤਰ ਲੈ ਕੇ ਆਇਆ ਤੁਹਾਡੇ ਘਰ ਲੈ ਕੇ ਆਇਆ ਇਹਨੂੰ ਪੰਜਾਬ ਚ ਸਭ ਕਾਂਚੀਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਸ਼ੀਰਾਮ ਕਾਂਸ਼ੀਰਾਮ ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾ ਜੀ ਇਹ ਗੱਲ ਕਹਿ ਰਹੇ ਆ ਕਿ ਅੰਬੇਡਕਰ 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 ਜੈਨਾ ਨਾ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੰਦੇ ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰੱਬ ਉਹ ਆ ਔਰ ਜੇ ਸਾਡੀ ਦਲਤਾਂ ਦੀ ਪਛੜਿਆਂ ਦੀ ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਕਰਕੇ ਆਈ ਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਦੇਸ਼ ਦੇ ਹਰ ਕੋਨੇ ਚ ਲੈ ਕੇ ਗਿਆ ਉਹਦਾ ਨਾਂ ਉਹ ਸਾਹਬ ਕਾਂਸ਼ੀਰਾਮ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜੀ ਸਾਹਿਬ ਇਹਨੂੰ ਮੈਂ ਆਪਣੇ ਡ੍ਰੈਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ ਇਸ ਰਹਿਬਰ ਦੀ ਫੋਟੋ ਨੂੰ ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਦਾ ਕਰਦਾ ਇਹਨਾਂ ਗੱਲਾਂ ਦੇ ਨਾਲ ਮੈਂ ਬਹੁਤ ਧੰਨਵਾਦੀ ਆ ਸ਼੍ਰੀ ਗੁਲਾਲ ਸੈਲਾ ਜੀ ਦਾ ਔਰ ਡਾਕਟਰ ਜਸਪਰੀ ਜੀ ਦਾ ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ ਦਲ ਸਮਾਜ ਦੇ ਪਛੜੇ ਵਰਗਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ ਜਿਸ ਸੱਤਾ ਦਾ ਇਸ਼ਾਰਾ ਬਾਬਾ ਸਾਹਿਬ ਅੰਬੇਡਕਰ ਹਰ ਗਲੀ ਹਰ ਚੌਂਕ ਦੇ ਵਿੱਚ ਐਦਾ ਉਂਗਲੀ ਕਰਕੇ ਖੜੇ ਆ ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਾਬ ਕਾਂਸ਼ੀਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਇਥੇ ਬਾਬਾ ਸਾਹਿਬ ਮਿਹੜ ਕਰਦਾ ਸੁਪਨਾ ਨਹੀਂ ਪੂਰਾ ਹੋ ਸਕਦਾ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ ਮੀਡੀਆ ਬੰਦੂਆਂ ਦੇ ਮਾਧਿਅਮ ਤੋਂ ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13000 ਪਿੰਡ 13078 25000 ਬੂਥ 169 ਅਰਬਨ ਲੋਕਲ ਬਾਡੀ ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ ਪਹਿਲਾਂ ਵੀ ਪੁੱਜਦਾ ਰਿਹਾ ਮੇਰਾ ਤਜਰਬਾ ਵੜਾਇਆ ਪੁੱਜਣ ਦਾ ਚਾਰ-ਚਾਰ ਵਾਰੀ ਤਾਂ ਮੈਂ ਪੰਜਾਬ ਗਾਹ ਆ ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ ਉਹ ਮੈਂ ਉਹ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ ਮੈਂ ਇੱਕ ਵਾਰੀ ਨੌਕ ਕਰਨ ਜਰੂਰ ਆਉਂਗਾ ਜਦੋਂ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਬੀਰ ਖਾਨ ਉਹ ਵੀ ਦਰਵਾਜ਼ਾ ਖੁੱਲਾ ਹੈ ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਵਹਿ ਜਾਉਣ ਗੱਡੀ ਤੇ ਤੋ ਕਿਪੀ ਕੇ ਫਿਲਮ ਦੇ ਵਿੱਚ ਇਹ ਸਮਝ ਇਹ ਡਾਇਲੋਗ ਲੈ ਕੇ ਮੈਂ ਪੰਜਾਬ ਦੇ ਹਰ ਘਰ ਚ ਜਾਊਗਾ। ਭਈ ਆਓ ਅੱਜ ਆਪਾਂ ਇਸ ਪਾਰਟੀ ਨੂੰ 227 ਦੇ ਵਿੱਚ ਸੱਤਾ ਦਾ مالک ਬਣਾਉਣ ਲਈ ਦਲਤ ਸਮਾਜ ਨੂੰ ਪਛੜੇ ਵਰਗਾ ਨੂੰ ਹਰ ਗਰੀਬ ਨੂੰ ਇਹਨਾਂ ਪਾਰਟੀ ਨਾਲ ਜੋੜੀਏ। ਧੰਨਵਾਦ ਤੁਹਾਡਾ। ਜੀ ਤੁਸੀਂ ਇੱਕ ਨਾ ਬਹੁਤ ਸਟਾਰਟਿੰਗ ਸੇ ਵੀ ਬੜਾ ਇੱਕ આરોਪ ਲਾਇਆ ਸੀ।